ਕਾਲਾਂ ਵੀ ਆਉਂਦੀਆਂ ਨਾ, ਫੋਨ ਆਉਂਦੇ ਆ ਵੀ ਬਾਈ ਯਾਰ SMS ਲਵਾਉਣਾ ਕੀ ਤੋਂ ਲਗਵਾਈਏ। ਬਾਕੀ ਮੈਂ ਕਿੱਥੇ ਕਿੱਥੇ ਤੱਕ ਵੀਰੇ ਲਾਉਨੇ ਆ, ਕਿਹੜੀ ਕਿਹੜੀ ਸਟੇਟ ਤੱਕ?
ਇਹ ਰਾਜਸਥਾਨ ਹਰਿਆਣਾ ਪੰਜਾਬ ਯੂਪੀ ਤੱਕ ਵੀ ਲਾ ਆਉਂਦੇ ਜੀ।
SMS 4x4 ਇਹ ਬਾਈ ਤੁਹਾਡੇ ਘਰੇ ਆ ਕੇ ਲਾ ਕੇ ਜਾਣਗੇ। ਬਹੁਤ ਵਧੀਆ ਕੰਮ ਆ ਬਾਈ ਉਹਨਾਂ ਦਾ।
ਜੀ।
ਪਰ ਇਹਨਾਂ ਦਾ ਐਂ ਦੱਸੋ ਤੁਹਾਨੂੰ ਕੰਮ ਕਿੱਦਾਂ ਲੱਗਿਆ ਜਿਹੜਾ ਇਹਨਾਂ ਨੇ ਕਰਿਆ?
ਕੰਮ ਇਹਨਾਂ ਦਾ ਹਾਂਜੀ ਕੰਮ ਬਹੁਤ ਵਧੀਆ ਮੁੰਡਿਆਂ ਨੇ ਕੀਤਾ ਜੀ।
ਅੱਛਾ ਜੀ।
ਇਹਨਾਂ ਦੀ ਆ ਤਕਨੀਕ ਸਾਰੀ ਦੂਸਰੀ ਮਸ਼ੀਨ ਨਾਲੋਂ ਅਸੀਂ ਕਵਾਂਗੇ ਵੀ 100% ਇਹਨਾਂ ਦਾ ਕੰਮ ਉਹਦੇ ਨਾਲੋਂ ਵਧੀਆ ਆ।
ਤੁਹਾਡੀ ਮਸ਼ੀਨ ਨੂੰ ਪਹਿਲਾਂ ਵੀ ਲੱਗਿਆ ਹੋਇਆ।
ਪਹਿਲਾਂ ਵੀ ਲੱਗਾ ਦਸ਼ਮੇਸ਼ ਮਸ਼ੀਨ ਨੂੰ ਲੱਗਾ ਆ ਤੇ ਬਹੁਤ ਫਰਕ ਹੈ ਜੀ ਜ਼ਮੀਨ ਅਸਮਾਨ ਦਾ ਫਰਕ ਆਪਾਂ ਕਹਿ ਸਕਦੇ ਹਾਂ ਜੀ।
ਅੱਛਾ ਜੀ। ਉਹਦਾ ਇਹਦਾ ਕੋਈ ਫਰਕ ਲੱਗਦਾ ਤੁਹਾਨੂੰ?
SMS ਹੈ ਪੂਰੇ ਫਿੱਟ ਦੇਖ ਲਓ ਬੈਲੈਂਸ। ਕੋਈ ਮਸ਼ੀਨ ਹਿੱਲਦੀ ਨਹੀਂ, ਕੋਈ ਕੁਛ ਨਹੀਂ SMS ਐ ਵਧੀਆ ਚੱਲ ਰਿਹਾ।
ਬਾਕੀ ਬਹੁਤ ਵਧੀਆ ਜਿਹੜਾ SMS ਆ ਬਾਈ, ਦੇਖ ਕੇ ਆਪਣੀ ਵੀ ਰੂਹ ਖੁਸ਼ ਹੋ ਗਈ। ਜਿਹੜੀ ਹਿਸਾਬ ਹੈਗਾ ਦੇਖੋ ਪੁਲੀਆਂ ਤੱਕ ਵੀ ਕਵਰ ਕਰਕੇ ਬੈਠਣਾ ਕਵਰ ਕਰਤੀਆਂ। ਬਾਕੀ ਦੇਖ ਤੁਸੀਂ ਦੇਖ ਲਓ ਵੀ ਐਨ ਪੂਰਾ ਜਿਵੇਂ ਘੋੜੀ ਸਟੈਂਡ ਐਨ ਪੂਰਾ ਐਨ ਮਜ਼ਬੂਤੀ ਚ ਬਣਵਾ ਕੇ ਬਾਈ ਉਹਨਾਂ ਨੇ ਪੂਰਾ ਐਨ ਬਣਾਤੀ ਗੱਲਬਾਤ। ਬਾਕੀ ਸਭ ਤੋਂ ਬੜੀ ਗੱਲ ਤਾਂ ਵੀ ਕੁਆਲਿਟੀ ਹੈ ਜਿਹੜੀ ਲੋਹੇ ਦੀ ਹੈ ਨਾ ਚਾਦਰ ਦੀ, ਵਧੀਆ ਲਾਈ ਆ। ਬਾਕੀ ਜਿਹਨੇ ਲਾਈ ਆ ਅੰਕਲ ਉਹਨੇ ਵੀ ਖੁਸ਼ ਆ, ਬਹੁਤ ਵਧੀਆ ਲੱਗਿਆ ਜੀ ਮੈਨੂੰ।
ਅ- ਆਪਣੇ ਨਾਬ ਲੱਗੀ ਹੋਈ ਹੈ ਇੱਕ ਨਾਬ ਇੱਧਰ ਹੈ ਇੱਕ ਉੱਧਰ ਹੈ ਤੇ ਸ਼ਾਫਟ ਪਾਰ ਪਈ ਹੋਈ ਹੈ।
ਬਾਈ ਅੱਛਾ, ਜਿਹੜੀ ਆ ਸ਼ਾਇਦ ਇਹਦੇ ਆਰ ਪਾਰ ਸ਼ਾਫਟ ਕੱਢੀ ਹੋਈ ਹੈ ਇਹ।
ਹਾਂ ਜੀ ਆਰ ਪਾਰ ਸ਼ਾਫਟ ਪਈ ਹੋਈ ਹੈ ਜੀ ਹਾਂ।
ਠੀਕ। ਸੁਪਰ SMS ਨੰਬਰ 1। ਬਾਕੀ ਤੁਸੀਂ ਦੇਖਦੇ ਆ SMS ਲੱਗਿਆ ਹੋਇਆ ਨਾ ਸਾਰਾ A to Z SMS ਦਾ। ਬਾਕੀ ਤੁਸੀਂ ਦੇਖਦੇ ਆ ਵੀ ਪੇਂਟ ਤੋਂ ਲੈ ਕੇ ਸੈਂਸਰ, ਉਹਦੇ ਬਾਅਦ ਜਿਹੜਾ ਪੂਰਾ ਆਪਾਂ ਨੂੰ SMS ਚੱਲਦਾ ਕਰਕੇ ਦੇਣਾ ਬਾਈ ਉਹਨਾਂ ਨੇ ਘਰੇ ਆ ਕੇ ਸੈਂਸਰ ਲਾ ਕੇ ਦਿੰਦੇ ਆ। ਇਹ ਸੈਂਸਰ ਦਾ ਬਹੁਤ ਬੜਾ ਰੋਲ ਹੋ ਜਾਂਦਾ ਇਸ ਕੰਬਾਈਨ ਦੇ ਵਿੱਚ ਹੁੰਦੀ ਆ। ਬਾਕੀ ਇਹ ਸੈਂਸਰ ਸਾਰਾ ਇਹ ਕੰਮ ਕਰਦਾ ਵੀ ਡਰਾਈਵਰ ਨੂੰ ਮੰਨ ਲਓ ਪਿੱਛੇ ਕੈਮਰੇ ਵਾਲਾ ਹੀ ਕੰਮ ਕਰਦਾ ਇਹ ਸੈਂਸਰ ਪੂਰਾ ਪ੍ਰੋਪਰ। ਫਿਟਿੰਗ ਹੈ ਜਿਹੜੀ ਦੇਖੋ ਕਿੰਨੀ ਘੈਂਟ ਤਰੀਕੇ ਨਾਲ ਕਰੀ ਹੈ ਨਾ, ਨਟ ਲਾ ਕੇ ਸੈਂਸਰ ਦੇ ਕੋਲ ਦੀਆਂ ਜਮੀ ਨਟ ਪੂਰਾ ਪੂਰਾ ਲੰਘਦਾ ਕਰਤਾ, ਤਾਂ ਹੀ ਬਾਈ ਸਹੀ ਦੱਸਦਾ ਇਹ, ਨਹੀਂ ਕਈ
ਮੀਟਰ ਲੱਗਿਆ ਹੋਇਆ ਜੀ ਸੈਂਸਰ ਮੀਟਰ ਆਰਪੀਐਮ ਮੀਟਰ ਇਹ ਜੋ ਚੱਲੂਗਾ ਇਹ ਤੇ ਨੰਬਰ ਆਉਣਗੇ। ਹਾਂ ਜੀ ਤੁਸੀਂ ਨੇ ਤੇ ਫੇਰ ਵੀ ਸ਼ਾਫਟ ਕੱਢ ਕੇ ਸਾਈਜ਼ ਵੀ ਕਰਾ ਸਕਦੇ ਹੋ।
ਹਾਂ, ਸ਼ਾਫਟ ਕੱਲੀ ਨਿਕਲ ਜਾਣੀ, ਰੂਲਾ ਆਪਾਂ ਨੂੰ ਕੱਢਣ ਦੀ ਬਾਹਰ ਜਿਹੜਾ ਆਪਣੇ ਆਹ ਸ਼ਾਹ ਰੂਲਾ ਇੱਧਰ ਤੁਹਾਨੂੰ ਕੱਢਿਆ ਹੋਇਆ ਵੀ ਦਿਖਾ ਦਿੰਦੇ, ਜਿਹੜਾ ਰੂਲਾ ਬਾਈ ਉਹਨਾਂ ਨੇ ਕੱਢਿਆ ਹੋਇਆ ਬਾਹਰ ਪਿਆ ਨਾ ਇੱਕ, ਇਹਦੇ ਵਿੱਚ ਜਿਹੜੀ ਪ੍ਰੋਪਰ ਸ਼ਾਫਟ ਪਾਉਂਦੇ ਆ ਇਹ ਲੰਬੀ, ਕੋਈ ਐ ਨਹੀਂ ਹੈਗੀ ਵੀ ਇੱਥੇ ਲਾ ਕੇ ਲੱਠਾ ਬੰਨੀ।
ਹਾਂਜੀ।
ਆਪਾਂ ਦੇਖਦੇ ਆ ਨਾ ਕਈ SMS ਦੇ ਕਈ ਵਾਰ ਬੈਰਿੰਗ ਪਾਉਣ ਲੱਗਦੇ ਆ ਕੱਢਣ 'ਚ ਬੜੀ ਸ਼ਾਫਟ ਕੱਲੀ ਨਿਕਲ ਜਾਣੀ, ਰੂਲਾ ਆਪਾਂ ਨੂੰ ਕੱਢਣ ਦੀ ਬਾਹਰ ਲੋੜ ਨਹੀਂ ਹੈਗੀ।
ਕਰਾ ਸਕਦੇ
ਇਹ ਬੜਾ ਵਧੀਆ ਕੰਮ ਕਰਿਆ ਹੋਇਆ। ਅੱਛਾ ਵੀ ਜਿਹੜੇ ਬਲੇਡ ਲਾਉਨੇ ਆ ਇਹ ਫਿਰ ਕਿਹੜੀ ਕੁਆਲਿਟੀ ਲਾਉਨੇ ਆਪਾਂ ਬਲੇਡ ਦੀ?
ਇਹ ਬਲੇਡ 5 mm ਦੇ ਬਲੇਡ ਨੇ ਜੀ ਹੈਵੀ ਬਲੇਡ ਨੇ।
ਅੱਛਾ, 5 mm ਦੇ ਬਲੇਡ ਚਾਦਰ ਜਿਹੜੀ ਲੱਗਦੀ ਆ ਪੂਰੀ ਲੇਜ਼ਰ ਕਟਿੰਗ ਕਰਕੇ ਲਾਉਨੇ ਆ।
ਹਾਂ ਲੇਜ਼ਰ ਕਟਿੰਗ ਆ ਇਹ। ਲੇਜ਼ਰ ਕਟਿੰਗ ਆ ਜੀ ਹਾਂ ਜੀ।
ਠੀਕ ਹੈ। ਸੁਣੀਆਂ ਹੀ ਆ ਬਾਹਰ ਦਾ ਵੀਡੀਓ ਵਾਇਰਲ ਹੁੰਦੀ ਆ ਬਾਈ ਯਾਰ ਸਾਡੇ ਸਟਾਫ ਆ ਟੁੱਟ ਗਿਆ, SMS ਲਾਉਣਾ ਭੁੱਲ ਗਏ, ਥੱਲੇ ਸਿੱਟਣਾ ਭੁੱਲ ਗਏ। ਬਾਕੀ ਇਹਨਾਂ ਦਾ SMS ਖੁੱਲਦਾ ਵੀ ਆ, ਆਪਾਂ ਨੂੰ ਕੋਈ ਤਾਰ ਕੇ ਰੱਖਣ ਦੀ ਜ਼ਰੂਰਤ ਨਹੀਂ ਧਰਤੀ ਤੇ, ਹਨਾ। ਨਹੀਂ ਜਿਹੜਾ ਪੇਂਟ ਮਸ਼ੀਨ ਦੇ ਨਾਲ ਐਨ ਬਿਲਕੁਲ ਨਾਲ ਮਿਲਾ ਕੇ ਰੱਖਤਾ ਵੀ ਇੱਕ ਸੀਜ਼ਨ ਦੇ ਬਾਅਦ ਤੁਹਾਨੂੰ ਪੇਂਟ ਦਾ SMS ਇਹ ਨਹੀਂ ਪਤਾ ਲੱਗੂਗਾ ਕੰਪਨੀ 'ਚ ਲਗਵਾ ਲਗਵਾਇਆ ਹੋਇਆ ਜਾਂ ਵੀ ਇਹ ਘਰੇ ਲੱਗਿਆ ਹੋਇਆ, ਹਨਾ। ਬਾਕੀ ਹੁਣੇ ਨਹੀਂ ਪਤਾ।